ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera TV ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਜੋ ਨਕੋਦਰ ਤੋਂ ਸਾਹਮਣੇ ਆ ਰਿਹਾ ਹੈ। Nakodar Police ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ Nakodar Police ਨੇ ਇੱਕ ਵਿਅਕਤੀ ਕਾਬੂ ਕੀਤਾ ਹੈ ਜੋ ਲਗਾਤਾਰ ਇੱਕ ਵਿਅਕਤੀ ਤੋਂ 1 ਕਰੋੜ ਦੀ ਫਿਰੌਤੀ ਮੰਗ ਰਿਹਾ ਸੀ। ਲਗਾਤਾਰ ਜਿਹੜੇ ਨੇ ਥ੍ਰੈਟ ਕਾਲਿੰਗ ਕੀਤੀ ਜਾ ਰਹੀ ਸੀ ਕਿ ਉਸ ਤੋਂ 1 ਕਰੋੜ ਮੰਗੇ ਜਾ ਰਹੇ ਸੀ। ਕਿਹਾ ਜਾ ਰਿਹਾ ਸੀ ਕਿ ਜੇਕਰ ਉਹ 1 ਕਰੋੜ ਨਹੀਂ ਦਿੰਦਾ ਤਾਂ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਮਿਲ ਰਹੀ ਸੀ, ਜਿਸ ਤੋਂ ਬਾਅਦ ਲਗਾਤਾਰ Nakodar Police ਇਸ ਵਿਅਕਤੀ ਤੇ ਕਾਲ ਟਰੇਸ ਕਰਕੇ ਮਾਮਲੇ ਦੀ ਜਿਹੜੀ ਹੈ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਇਸ ਦਾ ਇੱਕ ਸਾਥੀ ਜਿਹੜਾ ਹੈ ਅਬਰੋਡ ਵਿੱਚ ਰਹਿੰਦਾ ਹੈ। ਲਗਾਤਾਰ ਇਹਨਾਂ ਦੋਨਾਂ ਵੱਲੋਂ ਜਿਹੜੇ ਨੇ ਮਿਲ ਕੇ ਕਈ ਮਾਮਲਿਆਂ ਨੂੰ ਜਿਹੜਾ ਇਹ ਅੰਜਾਮ ਦੇ ਰਹੇ ਸੀ, ਤਾਂ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇੱਕ ਵਿਅਕਤੀ ਤਾਂ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਲਗਾਤਾਰ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਨੌਜਵਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦੇ ਜਿਹੜੇ ਦੂਜਾ ਸਾਥੀ ਹੈ ਉਹ ਅਬਰੋਡ ਵਿੱਚ ਰਹਿੰਦਾ ਹੈ। ਉਸ ਦੇ ਨਾਲ ਇੱਕ ਵਿਆਹ ਦੇ ਵਿੱਚ ਜਿਹੜੀ ਹੈ ਗੱਲਬਾਤ ਹੋਈ ਸੀ, ਜਿਸ ਤੋਂ ਬਾਅਦ ਇਹ ਦੋਨੋਂ ਨੌਜਵਾਨਾਂ ਵੱਲੋਂ ਕਈ ਜਿਹੜੇ ਮਾਮਲਿਆਂ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਤੋਂ ਲਗਾਤਾਰ ਜਿਹੜੇ ਨੇ 1 ਕਰੋੜ ਦੀ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ, ਥ੍ਰੈਟ ਕਾਲਾਂ ਕੀਤੇ ਜਾ ਰਹੇ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ ਤਾਂ ਇਹ ਨੌਜਵਾਨ ਜਿਹੜਾ ਹੈ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਡੀਐਸਪੀ ਨੇ ਇਸ ਪੂਰੇ ਮਾਮਲੇ ਦੇ ਵਿੱਚ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਿਟੀ ਪੁਲਿਸ ਵੱਲੋਂ ਅੱਜ ਇੱਕ ਵੱਡੇ ਪੈਮਾਨੇ ਤੇ ਇੱਕ ਮੁਜਰਿਮ ਨੂੰ ਕਾਬੂ ਕੀਤਾ ਗਿਆ, ਜਿਹਦੇ ਵੱਲੋਂ ਨੀਅਰ ਅਬਾਊਟ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਔਰ ਉਹਨੂੰ ਅਰੈਸਟ ਕਰ ਲਿੱਤਾ ਗਿਆ। ਇਸ ਵਕਤ ਸਾਡੇ ਨਾਲ ਡੀਐਸਪੀ ਸਬ ਡਿਵੀਜ਼ਨ ਨਕੋਦਰ ਸਰਦਾਰ ਸੁਖਪਾਲ ਸਿੰਘ ਜੀ ਸਾਡੇ ਨਾਲ ਨੇ, ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ। ਹਾਂਜੀ ਸਰ, Dainik Savera ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਡੀਐਸਪੀ ਸਾਹਿਬ, ਇਹਦੀ ਬਰੀਫ ਸਟੋਰੀ ਦੱਸਿਓ ਜੀ, ਕੀ ਹੈ?
ਇਹ ਬਰੀਫ ਸਟੋਰੀ ਇਹ ਹੈ ਜੀ ਵੀ ਨਕੋਦਰ ਦਾ ਇੱਕ ਵਿਅਕਤੀ ਹੈ, ਉਹਨੂੰ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ, ਜੋ ਕਿ ਲਾਸਟ 20 ਤਰੀਕ ਨੂੰ ਜਦੋਂ ਉਹਨੂੰ ਕਾਲ ਆਈ ਤਾਂ ਉਹਨੇ ਸਾਨੂੰ ਪੁਲਿਸ ਨੂੰ ਇਨਫੋਰਮ ਕੀਤਾ ਕਿ ਇੱਦਾਂ ਦਾ ਕਰਕੇ ਮੇਰੇ ਕੋਲੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ ਔਰ ਮੈਨੂੰ ਧਮਕਾਇਆ ਜਾ ਰਿਹਾ ਹੈ ਕਿ ਜੇਕਰ ਪੈਸੇ ਨਾ ਦਿੱਤੇ ਤਾਂ ਤੇਰੀ ਫੈਮਿਲੀ ਮੈਂਬਰਸ, ਤੇਰੇ ਬੱਚਿਆਂ ਨੂੰ ਜਾਂ ਤੇਰੀ ਫੈਮਿਲੀ ਨੂੰ, ਤੈਨੂੰ ਕੋਈ ਵੀ ਅਸੀਂ ਨੁਕਸਾਨ ਜਿਹੜਾ ਪਹੁੰਚਾਵਾਂਗੇ। ਸੋ ਜਦੋਂ ਇਹ ਸਾਡੇ ਧਿਆਨ ਦੇ ਵਿੱਚ ਆਇਆ ਤਾਂ ਇਮੀਡੀਏਟਲੀ ਇਹਦੇ ਇਨਸੀਡੈਂਟ ਦੇ ਸੰਬੰਧ ਵਿੱਚ FIR number 179 under section 308 ਜਿਹੜੀ ਹੈ BNS ਦਾ ਸੈਕਸ਼ਨ ਨਵਾਂ ਹੈਗਾ ਵਾ, ਉਹਦੇ ਤਹਿਤ ਜਿਹੜਾ ਐਕਸਟੋਰਸ਼ਨ ਜਿਹੜਾ ਪਹਿਲੇ 386, 506 ਵਗੈਰਾ ਹੁੰਦਾ ਸੀਗਾ IPC 'ਚ, ਉਹ BNS ਦੇ ਜਿਹੜੇ ਰੈਲੇਵੈਂਟ ਸੈਕਸ਼ਨ ਦੇ ਅਗੇਂਸਟ ਜਿਹੜਾ ਪਰਚਾ ਦਰਜ ਕਰਕੇ ਔਰ ਇਹਦੀ ਤਫਤੀਸ਼ ਸ਼ੁਰੂ ਕੀਤੀ ਗਈ। ਔਰ ਜਦੋਂ ਇਹਨੂੰ ਮਾਈਨਿਊਟਲੀ ਬਰੀਕੀ ਨਾਲ ਦੇਖਿਆ ਗਿਆ, ਟੈਕਨੀਕਲ ਹੈਲਪ ਤੇ ਹੋਰ ਜਿਹੜਾ ਹਿਊਮਨ ਰਿਸੋਰਸਿਸ ਦੇ ਨਾਲ ਸਾਰਾ ਆਪਣਾ ਉਹਨੂੰ ਜ਼ੀਰੋਇੰਗ ਕੀਤੀ ਗਈ, ਤਾਂ ਇਹ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੀ ਕਾਲਸ ਹੈਗੀਆਂ ਵਾ, ਇਹ ਇੱਕ ਵਿਕਟਮ ਦੇ ਜਿਹੜਾ ਕੋਈ ਕਲੋਜ਼ ਸਰਕਲ 'ਚ ਵੀ ਬੰਦਾ ਸੀਗਾ, Sukhdeep Singh son of Sucha Singh, residence of Pandal Dona, Kapurthala. ਇਹ ਜਿਹੜਾ ਵਾ ਇਹਨੇ ਆਪਣਾ ਇੱਕ ਹੋਰ ਦਾ ਫਰੈਂਡ ਕੈਨੇਡਾ ਸੀ, ਉਹਦੇ ਥਰੂ ਇਹ ਕਾਲਸ ਕਰਵਾ ਰਿਹਾ ਸੀਗਾ। ਜਿਹੜਾ ਕੈਨੇਡਾ ਵਾਲਾ ਫਰੈਂਡ ਸੀਗਾ ਮਨਵੀਰ ਸਿੰਘ ਸਨ of Kamaljit Singh ਵਾਸੀ ਬਖਸ਼ੀਵਾਲ। ਇਹ ਆਪਸ ਦੇ ਵਿੱਚ ਜਿਹੜਾ ਵਾ ਇਹਨੇ ਉਹਨੂੰ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਵਿਕਟਮ ਦੇ ਸੰਬੰਧ 'ਚ, ਤੇ ਉਹਨੂੰ ਉਹਦੇ ਥਰੂ ਜਿਹੜੀ ਉਹਨੂੰ ਥ੍ਰੈਟ ਕਾਲਸ ਕਰਵਾ ਕੇ ਤੇ ਉਹਦੇ ਕੋਲ ਇਹ ਜਿਹੜਾ ਪੈਸਾ ਜਿਹੜਾ ਬਟੋਰਨਾ ਚਾਹੁੰਦੇ ਸੀਗੇ।
ਬਿਲਕੁਲ ਸਰ, ਇਹ ਜਿਹੜੇ ਇਹਨਾਂ ਦੇ ਤਾਰ ਕਿਸ ਤਰ੍ਹਾਂ ਜੁੜੇ ਆ ਆਪਸ ਵਿੱਚ, ਕਿਉਂਕਿ ਉਹ ਬੰਦਾ ਅਬਰੋਡ ਦੇ ਵਿੱਚ ਹੈ ਜੀ?
ਇਹ ਉਹ ਥੋੜੇ ਦਿਨ ਪਹਿਲੇ ਜਿਹੜਾ ਵਾ ਕਰੀਬ ਸਾਲ ਡੇਢ ਸਾਲ ਪਹਿਲੇ ਉਹ ਇੱਥੇ ਆਇਆ ਸੀਗਾ, ਇੰਡੀਆ ਆਇਆ ਸੀਗਾ ਆਪਣੇ ਵਿਆਹ ਕਰਾਉਣ ਲਈ। ਉਹਨੇ ਇਹਨਾਂ ਦੇ ਫਰੈਂਡ ਸਰਕਲ ਦੇ ਥਰੂ ਹੀ ਜਿਹੜਾ ਵਾ ਉਹਦਾ ਜਾਣਕਾਰ ਹੋਇਆ ਤੇ ਉਹਨੂੰ ਆਪਣੇ ਇਹਨੇ ਜਿਹੜਾ ਸੁਖਦੀਪ ਹੈ, ਇਹ ਉਹਦਾ ਵਿਆਹ ਅਟੈਂਡ ਕਰਨ ਗਿਆ ਸੀ ਅੰਮ੍ਰਿਤਸਰ। ਉੱਥੇ ਇਹਨਾਂ ਦੀ ਜਾਣ ਪਛਾਣ ਹੋ ਗਈ ਔਰ ਫਿਰ ਟੈਲੀਫੋਨਿਕਲੀ ਇੱਕ ਦੂਜੇ ਦੇ ਨਾਲ ਜਿਹੜੀ ਇਹਨਾਂ ਦੀ ਗੱਲਬਾਤ ਸ਼ੁਰੂ ਹੋ ਗਈ, ਉੱਥੋਂ ਹੀ ਆਪਸ 'ਚ ਫਰੈਂਡ ਬਣ ਗਏ।
ਤੇ ਸਰ, ਇਹ ਹੁਣ ਤੱਕ ਕੀ ਖੁਲਾਸਾ ਕੀਤਾ ਜੀ?
ਹੁਣ ਤੱਕ ਇਹੋ ਹੀ ਪਤਾ ਲੱਗਿਆ ਜੀ ਵੀ ਇਹਨੇ ਐਡਮਿਟ ਕੀਤਾ ਵੀ ਮੈਂ ਇੱਦਾਂ ਦਾ ਕਰਕੇ ਜਿਹੜਾ ਸੀ ਲਾਲਚ ਦੇ ਵਿੱਚ ਆਣ ਕੇ ਤੇ ਆਪਣੇ ਉਹਨੂੰ ਨਾਲ ਉਹਨੂੰ ਫੋਨ ਕੀਤਾ ਸੀ ਬਾਹਰ ਮਨਵੀਰ ਨੂੰ, ਉਹਨੂੰ ਦੱਸਿਆ ਸੀ ਵੀ ਤੂੰ ਇੱਦਾਂ ਕਾਲਸ ਕਰ ਤੇ ਜੋ ਵੀ ਸੈਟਲਮੈਂਟ ਹੋਏਗੀ ਵਿੱਚ ਪੈ ਕੇ ਇਹਨੇ ਆਪ ਕਰਾ ਦੇਣੀ ਸੀ ਸੁਖਦੀਪ ਨੇ ਸੈਟਲਮੈਂਟ, ਤੇ ਫਿਰ ਉਹ ਜਿਹੜੇ ਪੈਸੇ ਆ ਉਹਦੇ ਕੋਲ ਪੈਸੇ ਲੈਣਾ ਚਾਹੁੰਦੇ ਸੀਗੇ ਬੇਸਿਕਲੀ ਇਹ ਵੀ ਜਿੱਥੇ ਕਰੋੜ ਮੰਗ ਕੇ ਜਿੱਥੇ ਇਹਨਾਂ ਦੀ ਸੈਟਲਮੈਂਟ ਉਹਦੀ ਨੈਗੋਸ਼ੀਏਟ ਕਰਕੇ ਕੋਈ 15 ਲੱਖ 20 ਲੱਖ ਜਿੱਥੇ ਵੀ ਉਹ ਉਹਨਾਂ ਦਾ ਸੀਗਾ ਵੀ ਜਿੱਥੇ ਸੈਟਲਮੈਂਟ ਹੋਏਗੀ ਉਹ ਪੈਸੇ ਜਿਹੜੇ ਫਿਰ ਸੁਖਦੀਪ ਦਾ ਇਹੋ ਇਰਾਦਾ ਸੀ ਵੀ ਮੈਨੂੰ ਹੀ ਵਿੱਚ ਪਾਏਗਾ ਤੇ ਮੈਂ ਉਹੀ ਸਾਰਾ ਕਰਾ ਦਾਂਗਾ।
ਬਿਲਕੁਲ ਸਰ, ਇਹ ਜਿਹੜੇ ਫਿਰੌਤੀਆਂ ਮੰਗਣ ਵਾਲੇ ਆ, ਇਹ ਤਾਂ ਪੱਕੀ ਗੱਲ ਆ ਕਿ ਇਹ ਜਿਹੜੇ ਕ੍ਰਿਮੀਨਲ ਰਿਕਾਰਡ ਰੱਖਦੇ ਆ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਜੀ?
ਇਹਨਾਂ ਦਾ ਜੀ ਐਸ ਸੱਚ ਹਜੇ ਤੱਕ ਬਹੁਤ ਇਹਦਾ ਇੱਕ ਜਿਹੜਾ 163 ਨੰਬਰ ਮੁਕੱਦਮਾ ਇੱਥੇ ਦਰਜ ਪਾਇਆ ਗਿਆ ਸੁਖਦੀਪ ਤੇ, ਇਹ ਥਾਣੇ ਸਿਟੀ ਸਦਰ ਫਗਵਾੜੇ ਦਾ ਇੱਕ ਮੁਕੱਦਮਾ ਇੱਥੇ ਆਰਮਸ ਐਕਟ ਦਾ ਇੱਥੇ ਦਰਜ ਹੈ। ਬਾਕੀ ਉਸ ਤੋਂ ਇਲਾਵਾ ਜਿਹੜਾ ਬਾਕੀ ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਇਨਵੈਸਟੀਗੇਟ ਕਰ ਰਹੇ ਹਾਂ, ਹਜੇ ਤੱਕ ਕੋਈ ਇਹੋ ਜਿਹੀ ਗੱਲ ਹੋਰ ਇਸ ਤੋਂ ਇਲਾਵਾ ਨਹੀਂ ਸਾਹਮਣੇ ਨਹੀਂ ਆਈ।
ਜੀ, ਸ਼ੁਕਰੀਆ ਜੀ। ਪੁਲਿਸ ਜਿਹੜੀ ਨਕੋਦਰ ਵੱਲੋਂ ਇੱਕ ਬਹੁਤ ਵੱਡੇ ਮਾਮਲੇ ਨੂੰ ਹੱਲ ਕੀਤਾ ਗਿਆ ਔਰ ਇਹ ਇਨਸ਼ਾਅੱਲਾ ਇਹ ਜਿਹੜੀ ਪੰਜਾਬ ਪੁਲਿਸ ਆ, ਇਹ ਹਮੇਸ਼ਾ ਹੀ ਨਕੋਦਰ ਦੀ ਪੁਲਿਸ ਵੱਲੋਂ ਇੱਕ ਬੜੇ ਵੱਡੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ ਗਈਆਂ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਪੁਲਿਸ ਆ, ਇਸੇ ਤਰ੍ਹਾਂ ਹੀ ਅੱਗੇ ਦੇ ਅੱਗੇ ਕਾਮਯਾਬੀ ਦੇ ਝੰਡੇ ਗੱਡੇ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, ਨਕੋਦਰ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera TV ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਜੋ ਨਕੋਦਰ ਤੋਂ ਸਾਹਮਣੇ ਆ ਰਿਹਾ ਹੈ। Nakodar Police ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ Nakodar Police ਨੇ ਇੱਕ ਵਿਅਕਤੀ ਕਾਬੂ ਕੀਤਾ ਹੈ ਜੋ ਲਗਾਤਾਰ ਇੱਕ ਵਿਅਕਤੀ ਤੋਂ 1 ਕਰੋੜ ਦੀ ਫਿਰੌਤੀ ਮੰਗ ਰਿਹਾ ਸੀ। ਲਗਾਤਾਰ ਜਿਹੜੇ ਨੇ ਥ੍ਰੈਟ ਕਾਲਿੰਗ ਕੀਤੀ ਜਾ ਰਹੀ ਸੀ ਕਿ ਉਸ ਤੋਂ 1 ਕਰੋੜ ਮੰਗੇ ਜਾ ਰਹੇ ਸੀ। ਕਿਹਾ ਜਾ ਰਿਹਾ ਸੀ ਕਿ ਜੇਕਰ ਉਹ 1 ਕਰੋੜ ਨਹੀਂ ਦਿੰਦਾ ਤਾਂ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਮਿਲ ਰਹੀ ਸੀ, ਜਿਸ ਤੋਂ ਬਾਅਦ ਲਗਾਤਾਰ Nakodar Police ਇਸ ਵਿਅਕਤੀ ਤੇ ਕਾਲ ਟਰੇਸ ਕਰਕੇ ਮਾਮਲੇ ਦੀ ਜਿਹੜੀ ਹੈ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਇਸ ਦਾ ਇੱਕ ਸਾਥੀ ਜਿਹੜਾ ਹੈ ਅਬਰੋਡ ਵਿੱਚ ਰਹਿੰਦਾ ਹੈ। ਲਗਾਤਾਰ ਇਹਨਾਂ ਦੋਨਾਂ ਵੱਲੋਂ ਜਿਹੜੇ ਨੇ ਮਿਲ ਕੇ ਕਈ ਮਾਮਲਿਆਂ ਨੂੰ ਜਿਹੜਾ ਇਹ ਅੰਜਾਮ ਦੇ ਰਹੇ ਸੀ, ਤਾਂ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇੱਕ ਵਿਅਕਤੀ ਤਾਂ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਲਗਾਤਾਰ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਨੌਜਵਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦੇ ਜਿਹੜੇ ਦੂਜਾ ਸਾਥੀ ਹੈ ਉਹ ਅਬਰੋਡ ਵਿੱਚ ਰਹਿੰਦਾ ਹੈ। ਉਸ ਦੇ ਨਾਲ ਇੱਕ ਵਿਆਹ ਦੇ ਵਿੱਚ ਜਿਹੜੀ ਹੈ ਗੱਲਬਾਤ ਹੋਈ ਸੀ, ਜਿਸ ਤੋਂ ਬਾਅਦ ਇਹ ਦੋਨੋਂ ਨੌਜਵਾਨਾਂ ਵੱਲੋਂ ਕਈ ਜਿਹੜੇ ਮਾਮਲਿਆਂ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਤੋਂ ਲਗਾਤਾਰ ਜਿਹੜੇ ਨੇ 1 ਕਰੋੜ ਦੀ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ, ਥ੍ਰੈਟ ਕਾਲਾਂ ਕੀਤੇ ਜਾ ਰਹੇ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ ਤਾਂ ਇਹ ਨੌਜਵਾਨ ਜਿਹੜਾ ਹੈ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਡੀਐਸਪੀ ਨੇ ਇਸ ਪੂਰੇ ਮਾਮਲੇ ਦੇ ਵਿੱਚ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਿਟੀ ਪੁਲਿਸ ਵੱਲੋਂ ਅੱਜ ਇੱਕ ਵੱਡੇ ਪੈਮਾਨੇ ਤੇ ਇੱਕ ਮੁਜਰਿਮ ਨੂੰ ਕਾਬੂ ਕੀਤਾ ਗਿਆ, ਜਿਹਦੇ ਵੱਲੋਂ ਨੀਅਰ ਅਬਾਊਟ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਔਰ ਉਹਨੂੰ ਅਰੈਸਟ ਕਰ ਲਿੱਤਾ ਗਿਆ। ਇਸ ਵਕਤ ਸਾਡੇ ਨਾਲ ਡੀਐਸਪੀ ਸਬ ਡਿਵੀਜ਼ਨ ਨਕੋਦਰ ਸਰਦਾਰ ਸੁਖਪਾਲ ਸਿੰਘ ਜੀ ਸਾਡੇ ਨਾਲ ਨੇ, ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ। ਹਾਂਜੀ ਸਰ, Dainik Savera ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਡੀਐਸਪੀ ਸਾਹਿਬ, ਇਹਦੀ ਬਰੀਫ ਸਟੋਰੀ ਦੱਸਿਓ ਜੀ, ਕੀ ਹੈ?
ਇਹ ਬਰੀਫ ਸਟੋਰੀ ਇਹ ਹੈ ਜੀ ਵੀ ਨਕੋਦਰ ਦਾ ਇੱਕ ਵਿਅਕਤੀ ਹੈ, ਉਹਨੂੰ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਐਕਸਟੋਰਸ਼ਨ ਕਾਲਸ ਆ ਰਹੀਆਂ ਸੀਗੀਆਂ, ਜੋ ਕਿ ਲਾਸਟ 20 ਤਰੀਕ ਨੂੰ ਜਦੋਂ ਉਹਨੂੰ ਕਾਲ ਆਈ ਤੇ ਉਹਨੇ ਸਾਨੂੰ ਪੁਲਿਸ ਨੂੰ ਇਨਫੋਰਮ ਕੀਤਾ ਕਿ ਇੱਦਾਂ ਦਾ ਕਰਕੇ ਮੇਰੇ ਕੋਲੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ ਔਰ ਮੈਨੂੰ ਧਮਕਾਇਆ ਜਾ ਰਿਹਾ ਹੈ ਕਿ ਜੇਕਰ ਪੈਸੇ ਨਾ ਦਿੱਤੇ ਤਾਂ ਤੇਰੀ ਫੈਮਿਲੀ ਮੈਂਬਰਸ, ਤੇਰੇ ਬੱਚਿਆਂ ਨੂੰ ਜਾਂ ਤੇਰੀ ਫੈਮਿਲੀ ਨੂੰ, ਤੈਨੂੰ ਕੋਈ ਵੀ ਅਸੀਂ ਨੁਕਸਾਨ ਜਿਹੜਾ ਪਹੁੰਚਾਵਾਂਗੇ। ਸੋ ਜਦੋਂ ਇਹ ਸਾਡੇ ਧਿਆਨ ਦੇ ਵਿੱਚ ਆਇਆ ਤਾਂ ਇਮੀਡੀਏਟਲੀ ਇਹਦੇ ਇਨਸੀਡੈਂਟ ਦੇ ਸੰਬੰਧ ਵਿੱਚ FIR number 179 under section 308 ਜਿਹੜੀ ਹੈ BNS ਦਾ ਸੈਕਸ਼ਨ ਨਵਾਂ ਹੈਗਾ ਵਾ, ਉਹਦੇ ਤਹਿਤ ਜਿਹੜਾ ਐਕਸਟੋਰਸ਼ਨ ਜਿਹੜਾ ਪਹਿਲੇ 386, 506 ਵਗੈਰਾ ਹੁੰਦਾ ਸੀਗਾ IPC 'ਚ, ਉਹ BNS ਦੇ ਜਿਹੜੇ ਰੈਲੇਵੈਂਟ ਸੈਕਸ਼ਨ ਦੇ ਅਗੇਂਸਟ ਜਿਹੜਾ ਪਰਚਾ ਦਰਜ ਕਰਕੇ ਔਰ ਇਹਦੀ ਤਫਤੀਸ਼ ਸ਼ੁਰੂ ਕੀਤੀ ਗਈ। ਔਰ ਜਦੋਂ ਇਹਨੂੰ ਮਾਈਨਿਊਟਲੀ ਬਰੀਕੀ ਨਾਲ ਦੇਖਿਆ ਗਿਆ, ਟੈਕਨੀਕਲ ਹੈਲਪ ਤੇ ਹੋਰ ਜਿਹੜਾ ਹਿਊਮਨ ਰਿਸੋਰਸਿਸ ਦੇ ਨਾਲ ਸਾਰਾ ਆਪਣਾ ਉਹਨੂੰ ਜ਼ੀਰੋਇੰਗ ਕੀਤੀ ਗਈ, ਤਾਂ ਇਹ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੀ ਕਾਲਸ ਹੈਗੀਆਂ ਵਾ, ਇਹ ਇੱਕ ਵਿਕਟਮ ਦੇ ਜਿਹੜਾ ਕੋਈ ਕਲੋਜ਼ ਸਰਕਲ 'ਚ ਵੀ ਬੰਦਾ ਸੀਗਾ, ਸੁਖਦੀਪ ਸਿੰਘ son of Sucha Singh, residence of Pandal Dona, Kapurthala. ਇਹ ਜਿਹੜਾ ਵਾ ਇਹਨੇ ਆਪਣਾ ਇੱਕ ਹੋਰ ਦਾ ਫਰੈਂਡ ਕੈਨੇਡਾ ਸੀ, ਉਹਦੇ ਥਰੂ ਇਹ ਕਾਲਸ ਕਰਵਾ ਰਿਹਾ ਸੀਗਾ। ਜਿਹੜਾ ਕੈਨੇਡਾ ਵਾਲਾ ਫਰੈਂਡ ਸੀਗਾ ਮਨਵੀਰ ਸਿੰਘ son of Kamaljit Singh, ਵਾਸੀ ਬਖਸ਼ੀਵਾਲ। ਇਹ ਆਪਸ ਦੇ ਵਿੱਚ ਜਿਹੜਾ ਵਾ ਇਹਨੇ ਉਹਨੂੰ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਵਿਕਟਮ ਦੇ ਸੰਬੰਧ 'ਚ ਤੇ ਉਹਨੂੰ ਉਹਦੇ ਥਰੂ ਜਿਹੜੀ ਉਹਨੂੰ ਥ੍ਰੈਟ ਕਾਲਸ ਕਰਵਾ ਕੇ ਤੇ ਉਹਦੇ ਕੋਲ ਇਹ ਜਿਹੜਾ ਪੈਸਾ ਜਿਹੜਾ ਬਟੋਰਨਾ ਚਾਹੁੰਦੇ ਸੀਗੇ।
ਬਿਲਕੁਲ ਸਰ, ਇਹ ਜਿਹੜੇ ਇਹਨਾਂ ਦੇ ਤਾਰ ਕਿਸ ਤਰ੍ਹਾਂ ਜੁੜੇ ਆ ਆਪਸ ਵਿੱਚ, ਕਿਉਂਕਿ ਉਹ ਬੰਦਾ ਅਬਰੋਡ ਦੇ ਵਿੱਚ ਹੈ ਜੀ?
ਇਹ ਉਹ ਥੋੜੇ ਦਿਨ ਪਹਿਲੇ ਜਿਹੜਾ ਵਾ ਕਰੀਬ ਸਾਲ ਡੇਢ ਸਾਲ ਪਹਿਲੇ ਉਹ ਇੱਥੇ ਆਇਆ ਸੀਗਾ, ਇੰਡੀਆ ਆਇਆ ਸੀਗਾ ਆਪਣੇ ਵਿਆਹ ਕਰਾਉਣ ਲਈ। ਉਹਨੇ ਇਹਨਾਂ ਦੇ ਫਰੈਂਡ ਸਰਕਲ ਦੇ ਥਰੂ ਹੀ ਜਿਹੜਾ ਵਾ ਉਹਦਾ ਜਾਣਕਾਰ ਹੋਇਆ ਤੇ ਉਹਨੂੰ ਆਪਣੇ ਇਹਨੇ ਜਿਹੜਾ ਸੁਖਦੀਪ ਹੈ, ਇਹ ਉਹਦਾ ਵਿਆਹ ਅਟੈਂਡ ਕਰਨ ਗਿਆ ਸੀ ਅੰਮ੍ਰਿਤਸਰ। ਉੱਥੇ ਇਹਨਾਂ ਦੀ ਜਾਣ ਪਛਾਣ ਹੋ ਗਈ ਔਰ ਫਿਰ ਟੈਲੀਫੋਨਿਕਲੀ ਇੱਕ ਦੂਜੇ ਦੇ ਨਾਲ ਜਿਹੜੀ ਇਹਨਾਂ ਦੀ ਗੱਲਬਾਤ ਸ਼ੁਰੂ ਹੋ ਗਈ, ਉੱਥੋਂ ਹੀ ਆਪਸ 'ਚ ਫਰੈਂਡ ਬਣ ਗਏ।
ਤੇ ਸਰ, ਇਹ ਹੁਣ ਤੱਕ ਕੀ ਖੁਲਾਸਾ ਕੀਤਾ ਜੀ?
ਹੁਣ ਤੱਕ ਇਹੋ ਹੀ ਪਤਾ ਲੱਗਿਆ ਜੀ ਵੀ ਇਹਨੇ ਐਡਮਿਟ ਕੀਤਾ ਵੀ ਮੈਂ ਇੱਦਾਂ ਦਾ ਕਰਕੇ ਜਿਹੜਾ ਸੀ ਲਾਲਚ ਦੇ ਵਿੱਚ ਆਣ ਕੇ ਤੇ ਆਪਣੇ ਉਹਨੂੰ ਨਾਲ ਉਹਨੂੰ ਫੋਨ ਕੀਤਾ ਸੀ ਬਾਹਰ ਮਨਵੀਰ ਨੂੰ, ਉਹਨੂੰ ਦੱਸਿਆ ਸੀ ਵੀ ਤੂੰ ਇੱਦਾਂ ਕਾਲਸ ਕਰ ਤੇ ਜੋ ਵੀ ਸੈਟਲਮੈਂਟ ਹੋਏਗੀ ਵਿੱਚ ਪੈ ਕੇ ਇਹਨੇ ਆਪ ਕਰਾ ਦੇਣੀ ਸੀ ਸੁਖਦੀਪ ਨੇ ਸੈਟਲਮੈਂਟ, ਤੇ ਫਿਰ ਉਹ ਜਿਹੜੇ ਪੈਸੇ ਆ ਉਹਦੇ ਕੋਲ ਪੈਸੇ ਲੈਣਾ ਚਾਹੁੰਦੇ ਸੀਗੇ ਬੇਸਿਕਲੀ ਇਹ ਵੀ ਜਿੱਥੇ ਕਰੋੜ ਮੰਗ ਕੇ ਜਿੱਥੇ ਇਹਨਾਂ ਦੀ ਸੈਟਲਮੈਂਟ ਉਹਦੀ ਨੈਗੋਸ਼ੀਏਟ ਕਰਕੇ ਕੋਈ 15 ਲੱਖ, 20 ਲੱਖ ਜਿੱਥੇ ਵੀ ਉਹ ਉਹਨਾਂ ਦਾ ਸੀਗਾ ਵੀ ਜਿੱਥੇ ਸੈਟਲਮੈਂਟ ਹੋਏਗੀ ਉਹ ਪੈਸੇ ਜਿਹੜੇ ਫਿਰ ਸੁਖਦੀਪ ਦਾ ਇਹੋ ਇਰਾਦਾ ਸੀ ਵੀ ਮੈਨੂੰ ਹੀ ਵਿੱਚ ਪਾਏਗਾ ਤੇ ਮੈਂ ਉਹੀ ਸਾਰਾ ਕਰਾ ਦਾਂਗਾ।
ਬਿਲਕੁਲ ਸਰ, ਇਹ ਜਿਹੜੇ ਫਿਰੌਤੀਆਂ ਮੰਗਣ ਵਾਲੇ ਆ, ਇਹ ਤਾਂ ਪੱਕੀ ਗੱਲ ਆ ਕਿ ਇਹ ਜਿਹੜੇ ਕ੍ਰਿਮੀਨਲ ਰਿਕਾਰਡ ਰੱਖਦੇ ਆ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਜੀ?
ਇਹਨਾਂ ਦਾ ਜੀ ਐਸ ਸੱਚ ਅਜੇ ਤੱਕ ਬਹੁਤ ਇਹਦਾ ਇੱਕ ਜਿਹੜਾ 163 ਨੰਬਰ ਮੁਕੱਦਮਾ ਇੱਥੇ ਦਰਜ ਪਾਇਆ ਗਿਆ ਸੁਖਦੀਪ ਤੇ, ਇਹ ਥਾਣੇ ਸਿਟੀ ਸਦਰ ਫਗਵਾੜੇ ਦਾ ਇੱਕ ਮੁਕੱਦਮਾ ਇੱਥੇ ਆਰਮਸ ਐਕਟ ਦਾ ਇੱਥੇ ਦਰਜ ਹੈ। ਬਾਕੀ ਉਸ ਤੋਂ ਇਲਾਵਾ ਜਿਹੜਾ ਬਾਕੀ ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਇਨਵੈਸਟੀਗੇਟ ਕਰ ਰਹੇ ਹਾਂ। ਹਜੇ ਤੱਕ ਕੋਈ ਇਹੋ ਜਿਹੀ ਗੱਲ ਹੋਰ ਇਸ ਤੋਂ ਇਲਾਵਾ ਨਹੀਂ ਸਾਹਮਣੇ ਨਹੀਂ ਆਈ।
ਜੀ, ਸ਼ੁਕਰੀਆ ਜੀ। ਪੁਲਿਸ ਜਿਹੜੀ ਨਕੋਦਰ ਵੱਲੋਂ ਇੱਕ ਬਹੁਤ ਵੱਡੇ ਮਾਮਲੇ ਨੂੰ ਹੱਲ ਕੀਤਾ ਗਿਆ ਔਰ ਇਹ ਇਨਸ਼ਾਅੱਲਾ ਇਹ ਜਿਹੜੀ ਪੰਜਾਬ ਪੁਲਿਸ ਆ, ਇਹ ਹਮੇਸ਼ਾ ਹੀ ਨਕੋਦਰ ਦੀ ਪੁਲਿਸ ਵੱਲੋਂ ਇੱਕ ਬੜੇ ਵੱਡੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ ਗਈਆਂ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਪੁਲਿਸ ਆ, ਇਸੇ ਤਰ੍ਹਾਂ ਹੀ ਅੱਗੇ ਦੇ ਅੱਗੇ ਕਾਮਯਾਬੀ ਦੇ ਝੰਡੇ ਗੱਡੇ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, ਨਕੋਦਰ।